ਟ੍ਰੇਡ ਲਾਇਸੈਂਸ ਇੱਕ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ, ਦਿੱਤਾ ਕੋਈ ਟੈਨਸ਼ਨ।
ਮੈਂ ਤਾਂ ਤੁਹਾਡੇ ਬੰਦੇ ਦੀ ਮੈਂ ਤਾਂ ਭਾਈ ਤੁਹਾਡੇ ਬੰਦੇ ਨੂੰ
ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਈ ਮੈਂ ਤੁਹਾਡੇ ਬੰਦੇ ਨੂੰ ਮੇਰੇ ਕੋਲ ਤੇ ਤਿੰਨ ਹਜ਼ਾਰ ਮੰਗਿਆ
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲਏ ਹੁੰਦੇ ਜਾਂ ਇਹ ਬਾਈਟਾਂ ਪਾਉਂਦੇ, ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੂਟ ਕਰ
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਵੀ ਮੁਸ਼ਕਲ ਹੈ, ਉਹ 'ਚ ਵੀ ਮਾੜੇ ਬੰਦੇ ਆਪਾਂ। ਪੰਜ ਸੌ ਰੁਪਏ ਦਾ ਲਾਇਸੈਂਸ ਬਣਵਾਉਣ 'ਚ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਵੱਲੋਂ ਫੜੋ।
ਆ ਜਾ ਆ ਜਾ, ਦੱਸ ਦੇ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ।
ਤੁਹਾਡੇ ਬੰਦੇ ਨੇ ਤਿੰਨ ਹਜ਼ਾਰ ਰੁਪਇਆ ਮੰਗਿਆ ਮੇਰੇ ਤੋਂ, ਅੱਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ। ਅੱਲੋ ਫੜੋ, ਮੈਂ ਤਿੰਨ ਹਜ਼ਾਰ ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ।
ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਾਹਦਾ ਮੰਗਿਆ ਨੇ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਦੇਖੋ, ਤੁਸੀਂ ਅਨਡਿਊ
ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ।
ਰੌਲਾ ਪਾ ਕੇ ਹਰ ਵਾਰੀ
ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ।
ਭਾਜੀ, ਮੈਂ ਉਹਨਾਂ ਨੇ ਕਿਹਾ ਆ ਮੈਨੂੰ।
ਨਹੀਂ ਮਿਲਿਆ।
ਸਰ, ਇਹਨਾਂ ਦਾ ਆਲਰੇਡੀ ਬਣਿਆ ਆ। ਅੱਜ ਤੋਂ ਕਈ ਸਾਲ ਪਹਿਲੇ ਮੈਂ ਚੈੱਕ ਕਰ ਚੁੱਕਾ।
ਭਾਜੀ, ਮੇਰਾ ਬਣਿਆ ਆ ਮੇਰਾ।
ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ।
ਭਾਜੀ, ਮੇਰਾ ਬਣਿਆ, ਮੇਰਾ ਰੇ ਨਹੀਂ ਹੋਣਾ। ਮੇਰੇ ਕੋਲ ਤਿੰਨ ਹਜ਼ਾਰ ਰੁਪਇਆ ਮੰਗਿਆ
ਇਹ ਰੀਨਿਊ ਨਹੀਂ ਕਰਾਇਆ।
ਅਸੀਂ ਅਸੀਂ ਹਰ
ਨੇ, ਮੈਂ ਕਿਹਾ ਲੈ ਲਾ ਤਿੰਨ ਹਜ਼ਾਰ ਲੈ ਲਾ ਯਾਰ।
ਨਾ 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 ਨਾ, ਤੁਸੀਂ ਗਲਤ ਭਾਈ ਸਾਹਿਬ, ਇੱਧਰ ਆਓ।
ਤੁਸੀਂ ਕਿਉਂ ਕਿਉਂ ਜਿਹੜੇ ਮੁਲਾਜ਼ਮ
ਉਹ ਯਾਰ, ਉਹ ਜਾਂਦਾ ਪਿਆ ਉਧਰ, ਉਹ ਉਧਰ ਜਾਂਦਾ ਪਿਆ ਉਹ।
ਸਾਹਿਬ ਮੇਰੇ ਆ, ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਕੋਈ ਗਲਤ ਬੋਲਦੇ ਪਏ ਜੋ ਤੁਹਾਡਾ ਲਾਇਸੈਂਸ ਬਣਿਆ
ਉਹ ਜਾਂਦਾ ਪਿਆ ਯਾਰ।
ਭਾਜੀ, ਸਿੱਧਾ
ਆ।
ਭਾਜੀ, ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ ਇਹ
ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ ਪੈਸੇ
ਕਹੀ ਮੈਂ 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 ਤਾਂ ਤੁਹਾਡੇ ਬਾਰੇ ਕਹਿ ਦਾਂਗਾ,
ਪਿਆ ਨਾ ਨਾ ਹੋਈ ਨਹੀਂ ਸਕਦਾ। ਨਹੀਂ ਸਾਨੂੰ ਬਾਹਰ ਨਹੀਂ ਨਹੀਂ
ਬੁਲਾਓ ਬਾਹਰ।
ਫਿਰ ਕੀ ਹਰਜ ਹੈ? ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ ਜਾਣਾ,
ਹਲੋ ਭਾਜੀ, ਆ ਯਾਰ ਮੁੰਡੇ ਦਾ ਨਾਂ ਆ ਇਹਨੂੰ ਸੰਤੂ।
ਮਤਲਬ ਮੈਨੂੰ ਥੋੜਾ ਪਤਾ ਹੈ, ਦੱਸਣ ਕਿਹੜਾ ਭਾਈ ਸਾਹਿਬ, ਬੁਲਾ ਕੇ ਪੁੱਛ ਲਓ ਉਹਨੂੰ ਕਿੰਨੇ।
ਇਹਦੇ ਭਾਈ ਇਹ ਗੱਲ ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ ਆ। ਬੁਲਾ ਲਾ ਯਾਰ।
ਜਾਂਦੇ ਨੇ ਵੱਡਿਆਂ ਤੇ ਨਹੀਂ ਜਾਂਦੇ ਹਨਾ।
ਭਾਈ ਸਾਹਿਬ, ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ ਵੀਹ ਹਜ਼ਾਰ ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ ਜੀ, ਬਾਂਸਲ ਨੂੰ ਕਰ ਚੁੱਕੇ ਹਾਂ, ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ। ਇਹ ਛੋਟੇ ਦੁਕਾਨਦਾਰ ਨਹੀਂ ਹੈ, ਹੀਰਾ ਪਨੀਰ is not a ਛੋਟਾ ਦੁਕਾਨਦਾਰ। ਇਹਨਾਂ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ, ਛੋਟਾ ਹੋਏਗਾ, ਵੱਡਾ ਹੋਏਗਾ, ਅਸੀਂ ਕੋਈ ਡਿਸਕ੍ਰਿਸ਼ਨ ਨਹੀਂ ਕਰ ਰਹੇ। ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਦਾ ਨਾਂ ਲਓ, ਮੇਰੇ ਨਾਲ ਹੁਣ ਚੱਲੋ, ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ। ਇਸ ਨਗਰ ਨਿਗਮ ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ। ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ, ਉਹਨੇ ਉਲੰਘਣਾ ਕੀਤੀ। ਕੇਸਰ ਦਾ ਢਾਬਾ, ਕ੍ਰਿਸਟਲ ਬੰਦ ਕਰਾਇਆ ਗਿਆ ਸੀ, ਬ੍ਰਦਰਜ਼ ਢਾਬਾ ਬੰਦ ਕਰਾਇਆ ਗਿਆ ਸੀ। ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ, ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਗਏ। ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ, ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ।